ਇੱਕ ਵਿਦਵਾਨ ਨੇ ਬੜੀ ਸੋਹਣੀ ਗੱਲ ਆਖੀ, ਧਿਆਨ ਦੇ ਕੇ ਸੁਣਿਓ, ਵੀ ਇੱਕ ਪ੍ਰਧਾਨ ਨੇ ਇੱਕ ਸਟੇਜ ਸੈਕਟਰੀ ਨੂੰ ਸਮਾਂ ਦੇ ਦਿੱਤਾ ਵੀ ਆਹ ਪ੍ਰੋਗਰਾਮ ਹੈ ਤੇ ਦਸ ਬੁਲਾਰਿਆਂ ਨੇ ਆਉਣਾ, ਸਾਰਾ ਦਿਨ ਪ੍ਰੋਗਰਾਮ ਚੱਲਣਾ ਤੇ ਤੂੰ ਵੰਡ ਕੇ ਸਮਾਂ ਦੇ ਦੇ। ਇੱਕ ਪ੍ਰਧਾਨ ਨੇ ਡਿਊਟੀ ਲਾ ਦਿੱਤੀ ਇੱਕ ਸਟੇਜ ਸੈਕਟਰੀ ਦੀ ਵੀ ਤੂੰ ਦਸ ਬੁਲਾਰਿਆਂ ਨੇ ਆਉਣਾ, ਸਭ ਨੂੰ ਵੰਡ ਕੇ ਸਮਾਂ ਦੇ ਦੇਣਾ। ਕਹਿਣ ਲੱਗਿਆ ਠੀਕ ਹੈ। ਸਮਾਗਮ ਸ਼ੁਰੂ ਹੋ ਗਿਆ, ਵਾਰੀ ਸਿਰ ਬੁਲਾਰੇ ਆ ਰਹੇ ਨੇ, ਉਹਨੇ ਟਾਈਮ ਵੰਡਿਆ ਹੋਇਆ। ਚੱਲਦੇ ਸਮਾਗਮ ਦੇ ਵਿੱਚ ਪ੍ਰਧਾਨ ਆ ਗਿਆ। ਸਟੇਜ ਸੈਕਟਰੀ ਨੂੰ ਕਹਿਣ ਲੱਗਿਆ ਵੀ ਦੋ ਮਿੰਟ ਮੈਂ ਵੀ ਬੋਲਣਾ ਚਾਹੁੰਦਾ, ਕੋਈ ਬੇਨਤੀ ਕਰਨੀ ਹੈ। ਤੇ ਜਿਹੜਾ ਅੱਗੋਂ ਸਟੇਜ ਸੈਕਟਰੀ ਸੀ ਉਹ ਕਹਿਣ ਲੱਗਿਆ ਵੀ ਤੇਰੇ ਲਈ ਟਾਈਮ ਹੈ ਨਹੀਂ, ਟਾਈਮ ਤੇ ਮੈਂ ਵੰਡ ਦਿੱਤਾ ਹੈ, ਟਾਈਮ ਮੈਂ ਵੰਡ ਦਿੱਤਾ, ਤੇਰੇ ਲਈ ਨਹੀਂ ਹੈ। ਇਹ ਕਹਾਣੀ ਸਾਡੀ ਹੈ। ਉਹ ਪਰਮਾਤਮਾ ਪ੍ਰਧਾਨ ਹੈ ਸਾਡਾ ਸਾਰਿਆਂ ਦਾ, ਉਹਨੇ ਮਨੁੱਖਾ ਜਨਮ ਦਿੱਤਾ, ਉਸੇ ਦਾ ਦਿੱਤਾ ਟਾਈਮ ਹੈ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਤੇ ਜਦੋਂ ਉਹਦੇ ਬੋਲਣ ਦੀ ਵਾਰੀ ਆਉਂਦੀ ਹੈ, ਕੋਈ ਸੇਵਾ ਦੀ, ਕੋਈ ਬਾਣੀ ਪੜ੍ਹਨ ਦੀ, ਕੋਈ ਨਾਮ ਜਪਣ ਦੀ, ਤੇ ਅਸੀਂ ਰੱਬ ਨੂੰ ਮਾਨੋ ਇਉਂ ਕਹਿ ਦਿੰਦੇ ਹਾਂ ਵੀ ਤੇਰੇ ਲਈ ਟਾਈਮ ਨਹੀਂ ਹੈ, ਟਾਈਮ ਤੇ ਵੰਡ ਦਿੱਤਾ, ਟਾਈਮ ਤੇ ਵੰਡਿਆ ਹੋਇਆ। ਕੋਈ ਸਾਕ ਸੰਬੰਧੀਆਂ ਲਈ, ਕੋਈ ਪਰਿਵਾਰ ਲਈ, ਕੋਈ ਕੰਮਾਂ ਕਾਜਾਂ ਲਈ, ਕੋਈ ਟੀਵੀ ਫੋਨ ਮੋਬਾਈਲ ਲਈ, ਤੇਰੇ ਲਈ ਟਾਈਮ ਨਹੀਂ ਹੈ। ਜਪਜੀ ਸਾਹਿਬ ਪੜ੍ਹਨ ਦਾ ਮੇਰੇ ਕੋਲ ਟਾਈਮ ਨਹੀਂ ਹੈ, ਕਿਉਂਕਿ ਟਾਈਮ ਮੈਂ ਵੰਡਿਆ ਹੋਇਆ। ਯਾਦ ਰੱਖਿਓ ਇਹ ਗੱਲ, ਸਮਾਂ ਸਾਰਾ ਹੀ ਉਸੇ ਦਾ ਦਿੱਤਾ ਹੋਇਆ ਹੈ, ਡੋਰ ਤੇ ਉਸੇ ਦੇ ਹੱਥ ਵਿੱਚ ਹੈ। ਉਹਦੇ ਉਹਨੂੰ ਬੋਲਣ ਨਹੀਂ ਦੇ ਰਿਹਾ ਬੰਦਾ। ਸੰਤ ਮਸਕੀਨ ਜੀ ਇੱਕ ਸ਼ਬਦ ਕਹਿੰਦੇ ਹੁੰਦੇ ਸਨ, ਕਹਿਣ ਲੱਗੇ ਜਦੋਂ ਕਿਸੇ ਨੂੰ ਕਹੋ ਨਾ ਵੀ ਭਲਿਆ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਤੇ ਉਹਨਾਂ ਅੱਗੋਂ ਆਖਣਾ ਵੀ ਗਿਆਨੀ ਜੀ ਤੁਸੀਂ ਜਪਜੀ ਸਾਹਿਬ ਦੀ ਗੱਲ ਕਰਦੇ ਹੋ, ਸਾਨੂੰ ਮਰਨ ਦੀ ਵਿਹਲ ਨਹੀਂ ਹੈ। ਮਸਕੀਨ ਜੀ ਕਹਿਣ ਲੱਗੇ ਤੂੰ ਚਿੰਤਾ ਨਾ ਕਰ, ਮਰਨ ਦੀ ਵਿਹਲ ਉਹ ਕੱਢ ਲੇਗਾ, ਉਹਨੇ ਆਪੇ ਕੱਢ ਲੈਣੀ ਹੈ, ਤੂੰ ਚਿੰਤਾ ਨਾ ਕਰ, ਤੂੰ ਇੰਨਾ ਕੰਮ ਕਰ ਲਿਆ ਕਰ, ਸ਼ੀਸ਼ੇ ਸਾਹਮਣੇ ਤੂੰ ਖਲੋ ਸਕਦਾ ਅੱਧਾ ਘੰਟਾ ਤਿਆਰ ਹੋਣ ਵਾਸਤੇ, ਸ਼ੀਸ਼ੇ ਸਾਹਮਣੇ ਖਲੋ ਸਕਦਾ, ਉਹ ਭਲਿਆ ਤੂੰ ਪੰਦਰਾਂ ਮਿੰਟ ਗੁਰੂ ਦਾ ਜਪਜੀ ਸਾਹਿਬ ਨਹੀਂ ਪੜ੍ਹ ਸਕਦਾ। ਅੱਜ ਵੀ ਸਾਨੂੰ ਇਹ ਗੱਲ ਸਮਝਣ ਦੀ ਲੋੜ ਹੈ। ਮੇਰਾ ਖਿਆਲ ਹੈ ਵੀ ਹਰ ਬੰਦਾ, ਹੁਣ ਤੇ ਜ਼ਮਾਨਾ ਹੀ ਬਦਲ ਗਿਆ ਨਾ, ਪੁਰਾਤਨ ਸਮੇਂ ਤੇ ਗੱਲ ਵੱਖਰੀ ਸੀ। ਅੱਜ ਮੇਰਾ ਖਿਆਲ ਹੈ ਵੀ ਹਰ ਬੰਦਾ ਘਰੋਂ ਜਦੋਂ ਤੁਰਦਾ ਉਹ ਸ਼ੀਸ਼ੇ ਵਿੱਚ ਚਿਹਰਾ ਵੇਖ ਕੇ ਤੁਰਦਾ, ਹਰ ਬੰਦਾ ਦੇਖ ਕੇ ਤੁਰਦਾ। ਕਿਸੇ ਵਿਦਵਾਨ ਦੇ ਕਹੇ ਬੋਲ ਨੇ, ਸ਼ੀਸ਼ੇ ਵਿੱਚ ਚਿਹਰਾ ਤਾਂ ਵੇਖਦਾ ਵੀ ਮੈਂ ਲੋਕਾਂ ਨੂੰ ਜਾ ਕੇ ਮੂੰਹ ਵਿਖਾਉਣਾ, ਬੁਰਾ ਨਾ ਲੱਗੇ, ਚੰਗਾ ਲੱਗੇ ਮੇਰਾ ਚਿਹਰਾ। ਉਹ ਵਿਦਵਾਨ ਕਹਿੰਦਾ ਭਲਿਆ ਤੂੰ ਕਿਸੇ ਵੇਲੇ ਗੁਰੂ ਨੂੰ ਵੀ ਜਾ ਕੇ ਮੂੰਹ ਵਿਖਾਉਣਾ, ਯਾਦ ਰੱਖੀ।
ਤੂੰ ਕਦੀ ਪਰਮਾਤਮਾ ਨੂੰ ਵੀ ਆਪਣਾ ਚਿਹਰਾ ਵਿਖਾਉਣਾ ਹੈ ਵੀ ਐ ਮਾਲਕਾ, ਤੂੰ ਮੈਨੂੰ ਜੀਵਨ ਦਿੱਤਾ ਸੀ, ਮੈਂ ਗਿਆ ਸੀ ਦੁਨੀਆ ਤੇ, ਤੇ ਗਿਆ ਤੇ ਮੈਂ ਧਰਮ ਕਮਾਉਣ ਸੀ, ਸੇਵਾ ਸਿਮਰਨ ਕਰਨ ਗਿਆ ਸੀ, ਤੇ ਉਹ ਕੰਮ ਤੂੰ ਕੀਤਾ ਹੀ ਨਹੀਂ, ਤੂੰ ਕੱਲ੍ਹ ਗੁਰੂ ਨੂੰ ਕਿਵੇਂ ਮੂੰਹ ਵਿਖਾਏਂਗਾ? ਇਸ ਕਾਰਨ ਸਾਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ। ਜੇ ਮਨੁੱਖਾ ਜਨਮ ਮਿਲਿਆ, ਗੁਰੂ ਕਹਿੰਦਾ ਇਹ ਰੱਬੀ ਬੰਦਗੀ ਲਈ ਮਿਲਿਆ ਹੋਇਆ। ਇਹ ਨਾ ਹੋਵੇ, ਬਾਣੀ ਦਾ ਬੋਲ ਹੈ, ਰੈਨ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਇਹ ਨਾ ਹੋਵੇ ਵੀ ਰਾਤ ਸੌਂ ਕੇ ਲੰਘਾ ਦਿੱਤੀ, ਦਿਨ ਖਾਣ ਪੀਣ ਪਹਿਨਣ ਵਿੱਚ ਲੰਘਾ ਦਿੱਤਾ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਮਨੁੱਖਾ ਜਨਮ ਬੜਾ ਕੀਮਤੀ ਹੀਰੇ ਵਰਗਾ ਹੈ, ਇਹ ਕੌਡੀਆਂ ਦੇ ਭਾਅ ਵਿਅਰਥ ਨਾ ਗਵਾ ਲਵੇ, ਇਹ ਬਾਰ-ਬਾਰ ਨਹੀਂ ਮਿਲਦਾ, ਬੜਾ ਕੀਮਤੀ ਹੈ। ਇਸ ਕਾਰਨ ਗੁਰੂ ਚਰਨਾਂ ਵਿੱਚ ਜੁੜਿਆ ਭਲਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਹਿਬ ਜੀ ਦਾ ਇਸ ਵਾਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਹੈ ਨਾ ਜਿਹੜਾ, ਉਹ ਸੰਗਤਾਂ ਬਹੁਤ ਭਾਵਨਾ ਨਾਲ ਮਨਾ ਰਹੀਆਂ। ਆਪਾਂ ਵੀ ਗੁਰੂ ਚਰਨਾਂ ਵਿੱਚੋਂ ਕੁਛ ਕੁ ਸਾਹਿਬ ਦੇ ਚਰਨਾਂ ਵਿੱਚ ਬੇਨਤੀਆਂ ਕਰਨੀਆਂ। ਯਾਦ ਰੱਖਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਨਾ, ਤੁਸੀਂ ਜੇ ਥੋੜ੍ਹਾ ਧਿਆਨ ਕਰ ਲਓ, ਮੈਂ ਤੁਹਾਨੂੰ ਇੱਕ ਲੜੀ ਬਣਾ ਦਿੰਦਾ ਤਾਂ ਜੋ ਆਪਾਂ ਨੂੰ ਸਾਰਿਆਂ ਨੂੰ ਦਸਾਂ ਗੁਰੂਆਂ ਦਾ ਹੀ ਪਤਾ ਲੱਗ ਜਾਏ। ਬਹੁਤ ਧਿਆਨ ਨਾਲ ਸੁਣਿਓ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਮਹਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਹੋਇਆ। ਗੁਰੂ ਚਰਨਾਂ ਵਿੱਚ ਪੰਦਰਾਂ ਸੌ ਬੱਤੀ ਈਸਵੀ ਦੇ ਅੰਦਰ ਭਾਈ ਲਹਿਣਾ ਜੀ ਆਏ। ਪੰਦਰਾਂ ਸੌ ਉਨਤਾਲੀ ਤੱਕ ਉਹਨਾਂ ਅੱਤ ਦੀ ਘਾਲਣਾ ਘਾਲੀ ਤੇ ਆਖਰ ਜਿਹੜੀ ਗੁਰਗੱਦੀ ਹੈ ਉਹ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੂੰ ਮਿਲੀ, ਭਾਈ ਲਹਿਣਾ ਜੀ ਨੂੰ ਮਿਲੀ। ਧਿਆਨ ਤੇ ਰੱਖਿਓ। ਹੁਣ ਜਿਹੜੇ ਭਾਈ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਦੂਜੇ ਪਾਤਸ਼ਾਹ, ਉਹਨਾਂ ਦੇ ਚਰਨਾਂ ਵਿੱਚ ਬਾਬਾ ਅਮਰਦਾਸ ਜੀ ਆਏ। ਜਦੋਂ ਬਾਬਾ ਅਮਰਦਾਸ ਜੀ ਆਏ ਨੇ ਨਾ, ਬਾਹਠ ਸਾਲ ਦੀ ਉਮਰ ਹੈ, ਬਾਹਠ, ਬਾਹਠ ਸਾਲ, ਔਰ ਬਾਰਾਂ ਸਾਲ ਗਾਗਰ ਢੋਈ, ਮੁਖ ਵਿੱਚੋਂ ਗੁਰੂ ਗੁਰੂ ਜਪਿਆ, ਸੇਵਾਵਾਂ ਕੀਤੀਆਂ। ਚੁਹੱਤਰ ਸਾਲ ਉਮਰ ਹੋ ਗਈ, ਬਾਹਠ ਤੇ ਬਾਰਾਂ ਚੁਹੱਤਰ ਹੋ ਗਏ। ਚੁਹੱਤਰ ਸਾਲ ਦੀ ਉਮਰ ਵਿੱਚ ਬਾਬਾ ਅਮਰਦਾਸ ਜੀ ਗੁਰੂ ਅਮਰਦਾਸ ਜੀ ਬਣ ਗਏ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਹੁਣ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਭਾਈ ਜੇਠਾ ਜੀ ਆਏ ਤੇ ਭਾਈ ਜੇਠਾ ਜੀ ਨੇ ਚੌਵੀ ਸਾਲ ਸੇਵਾ ਕੀਤੀ, ਆਖਰ ਕਿਰਪਾ ਵਰਤੀ, ਧੰਨ ਗੁਰੂ ਰਾਮਦਾਸ ਜੀ ਬਣ ਗਏ। ਹੁਣ ਇੱਥੋਂ ਖਿਆਲ ਕਰਿਓ, ਇਹ ਇੱਥੋਂ ਗੱਲ ਸ਼ੁਰੂ ਹੋਏਗੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਦੀ। ਗੁਰੂ ਰਾਮਦਾਸ ਜੀ ਦੇ ਗ੍ਰਹਿ ਵਿਖੇ ਤਿੰਨ ਪੁੱਤ ਨੇ। ਸਭ ਤੋਂ ਵੱਡੇ ਦਾ ਨਾਮ ਹੈ ਪ੍ਰਿਥੀ ਚੰਦ, ਦੂਜੇ ਦਾ ਨਾਮ ਹੈ ਮਹਾਦੇਵ, ਤੀਜੇ ਦਾ ਨਾਮ ਹੈ ਧੰਨ ਗੁਰੂ ਅਰਜਨ ਸਾਹਿਬ ਜੀ। ਤਿੰਨ ਪੁੱਤਰ ਨੇ। ਜਿਹੜੇ ਗੁਰੂ ਅਰਜਨ ਸਾਹਿਬ ਨੇ ਉਹ ਗੁਰੂ ਕੇ ਹੁਕਮ ਵਿੱਚ ਚੱਲੇ, ਬਚਨ ਕਮਾਇਆ ਤੇ ਗੁਰੂ ਰਾਮਦਾਸ ਜੀ ਤੋਂ ਬਾਅਦ ਤਖਤ ਤੇ ਸੁਭਾਏਮਾਨ ਹੋਏ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ। ਭੱਟਾਂ ਨੇ ਬੜਾ ਪਿਆਰਾ ਬਚਨ ਆਖਿਆ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਗੁਰੂ ਅਰਜਨ ਸਾਹਿਬ ਨੂੰ ਜਪਿਆ ਉਹ ਕਦੀ ਸੰਕਟ ਤੇ ਜੂਨਾਂ ਵਿੱਚ ਕਦੀ ਭੜਕਦੇ ਨਹੀਂ ਹੈ। ਮੈਂ ਬੇਨਤੀ ਕਰਾਂ, ਪੰਜਵੇਂ ਪਾਤਸ਼ਾਹ ਦੇ ਜਿਹੜਾ ਵਿਆਹ ਹੈ ਉਹ ਹੋਇਆ ਮਾਤ ਗੰਗਾ ਜੀ ਦੇ ਨਾਲ। ਮਾਤਾ ਗੰਗਾ ਜੀ ਦੀ ਕੁੱਖ ਤੋਂ ਇੱਕ ਸੁਪੁੱਤਰ ਦਾ ਜਨਮ ਹੁੰਦਾ ਹੈ, ਉਹਨਾਂ ਦਾ ਨਾਮ ਹੈ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਹੁਣ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੇ, ਉਹਨਾਂ ਦੇ ਗ੍ਰਹਿ ਵਿਖੇ ਪੰਜ ਪੁੱਤ ਤੇ ਇੱਕ ਧੀ ਹੈ। ਇੱਥੋਂ ਗੱਲ ਸ਼ੁਰੂ ਹੋਣੀ ਹੈ, ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਗ੍ਰਹਿ ਵਿਖੇ ਪੰਜ ਪੁੱਤ ਨੇ, ਬਾਬਾ ਅਟਲ ਰਾਏ, ਸੂਰਜਮਲ, ਅਣੀ ਰਾਏ ਤੇ ਸਤਿਗੁਰੂ ਦੇ ਚਰਨਾਂ ਵਿੱਚ ਬਾਬਾ ਗੁਰਦਿੱਤਾ ਜੀ, ਤੇ ਪੰਜਵੇਂ ਇੱਕ ਪੁੱਤਰ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਇੱਕ ਧੀ ਹੈ ਬੀਬੀ ਵੀਰੋ। ਹੁਣ ਧਿਆਨ ਚ ਕਰੋ ਥੋੜਾ ਜਿਹਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਮਾਤਾ ਨਾਨਕੀ ਜੀ ਦੀ ਕੁੱਖ ਤੋਂ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਵਿਖੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਅਪ੍ਰੈਲ ਮਹੀਨਾ ਸੋਲਾਂ ਸੌ ਇੱਕੀ ਈਸਵੀ ਵਿੱਚ ਹੁੰਦਾ ਹੈ। ਇੰਨੀ ਗੱਲ ਯਾਦ ਰੱਖਿਓ। ਬਾਣੀ ਨੇ ਇੱਕ ਬਚਨ ਆਖਿਆ, ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਈ। ਉਹ ਪਿਤਾ ਧੰਨ ਹੈ, ਉਹ ਮਾਂ ਧੰਨ ਹੈ, ਉਹ ਥਾਂ ਧੰਨ ਹੈ, ਉਹ ਕੁੱਲ ਧੰਨ ਹੈ ਜਿੱਥੇ ਗੁਰੂ ਦਾ ਪ੍ਰਕਾਸ਼ ਹੁੰਦਾ ਹੈ।
ਹੁਣ ਜਿਹੜਾ ਬਚਪਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਇਹ ਇਤਿਹਾਸ ਵਿੱਚ ਇੱਕ ਲਿਖੀ ਬਾਤ ਹੈ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਨਾ ਅੰਮ੍ਰਿਤ ਵੇਲੇ, ਬੜੇ ਧਿਆਨ ਨਾਲ ਸੁਣਿਓ, ਗੁਰੂ ਹਰਗੋਬਿੰਦ ਸਾਹਿਬ ਜੀ ਉਸ ਵੇਲੇ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਅੰਦਰ ਬੈਠ ਕੇ ਆਸਾ ਕੀ ਵਾਰ ਦਾ ਕੀਰਤਨ ਸੁਣ ਰਹੇ ਸੀ। ਧਿਆਨ ਦਿਓ, ਇੱਕ ਸਿੱਖ ਨੇ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਘਰ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ। ਮਹਾਰਾਜ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ ਤੇ ਜਦੋਂ ਆਪਣੇ ਮਹੱਲ ਵਿੱਚ ਆਏ, ਘਰ ਆਏ ਤੇ ਆਪਣੇ ਪੁੱਤਰ ਦਾ ਦੀਦਾਰ ਕਰਕੇ, ਇਹ ਇਤਿਹਾਸ ਵਿੱਚ ਲਿਖੀ ਬਾਤ ਹੈ, ਆਪਣਾ ਸਿਰ ਝੁਕਾਇਆ ਗੁਰੂ ਹਰਗੋਬਿੰਦ ਸਾਹਿਬ ਨੇ, ਮੀਰੀ ਪੀਰੀ ਦੇ ਮਾਲਕ ਨੇ, ਨਾਲ ਇੱਕ ਬਚਨ ਆਖਿਆ, ਦੀਨ ਰੱਛਾ ਸੰਕਟ ਹਰੈ। ਇਹ ਬੋਲ ਆਖੇ, ਇਹ ਉਸ ਪੁੱਤਰ ਹੈ ਜਿਹਨੇ ਧਰਮ ਦੀ ਰਖਵਾਲੀ ਕਰਨੀ ਹੈ, ਮਨੁੱਖਤਾ ਦਾ ਭਲਾ ਕਰਨਾ ਹੈ, ਦੁਖੀਆਂ ਦਾ ਦਰਦ ਵੰਡਾਉਣਾ ਹੈ। ਇਹ ਕਹੇ ਹੋਏ ਬੋਲ ਨੇ। ਔਰ ਬਚਪਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਦੀ ਦੇਖ ਰੇਖ ਵਿੱਚ ਗੁਜ਼ਰਿਆ। ਬਚਪਨ ਤੋਂ ਹੀ ਬੜੀ ਰੱਬੀ ਬੰਦਗੀ ਵਾਲੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਦੇਖ ਰੇਖ ਹੇਠ ਅੰਦਰ ਦੁਨਿਆਵੀ ਵਿੱਦਿਆ, ਧਰਮ ਦੀ ਵਿੱਦਿਆ, ਸ਼ਾਸਤਰ ਵਿੱਦਿਆ, ਇਹ ਤਿੰਨੋਂ ਦਾਤਾਂ ਦੇ ਕੇ ਨਿਵਾਜੇ। ਵੇਖੋ ਨੁਕਤੇ ਨੇ ਇਤਿਹਾਸ ਵਿੱਚ, ਇੱਥੋਂ ਆਪਾਂ ਵੀ ਸੇਧ ਲਈਏ। ਸਾਡੇ ਬੱਚਿਆਂ ਨੂੰ ਮੈਂ ਤੁਹਾਨੂੰ ਇੱਕ ਬੇਨਤੀ ਕਹਿਣ ਲੱਗਿਆ, ਬਲਕਿ ਸਮੁੱਚੀ ਕੌਮ ਨੂੰ ਇਸ ਗੱਲ ਦੀ ਬੇਨਤੀ ਹੈ, ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਬਹੁਤ ਚੰਗੀ ਪੜ੍ਹਾਓ। ਕੋਸ਼ਿਸ਼ ਕਰੋ ਕਿ ਸਿੱਖ ਕੌਮ ਦੇ ਬੱਚੇ ਪੜ੍ਹ ਲਿਖ ਕੇ ਕੋਈ ਚੰਗਾ ਡਾਕਟਰ ਬਣੇ, ਕੋਈ ਵਕੀਲ ਬਣੇ, ਕੋਈ ਜੱਜ ਬਣੇ, ਕੋਈ ਆਈ ਪੀ ਐਸ I S ਬਣੇ, ਕੋਈ ਧਰਮ ਕੌਮ ਦੀ ਸੇਵਾ ਲਈ ਸੁਚੱਜਾ ਪੁਰਖ ਬਣੇ। ਦੁਨਿਆਵੀ ਵਿੱਦਿਆ ਪੜ੍ਹਾਓ, ਪਰ ਯਾਦ ਰੱਖੋ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਧਰਮ ਦੀ ਵਿੱਦਿਆ ਬਹੁਤ ਲਾਜ਼ਮੀ ਪੜ੍ਹਾਓ। ਗੁਰੂ ਕੀ ਅੰਮ੍ਰਿਤ ਬਾਣੀ ਨਾਲ ਜੋੜੋ, ਤਾਂ ਜੋ ਕਿਸੇ ਅਹੁਦੇ ਤੇ ਬੈਠਾ ਹੋਵੇ ਤੇ ਉਹਨੂੰ ਮਿਲਣ ਵਾਲਾ ਇੱਕ ਵਾਰੀ ਮਿਲਣ ਤੋਂ ਬਾਅਦ ਤੇ ਘਰ ਜਾ ਕੇ ਆਖੇ, ਮੈਂ ਅੱਜ ਗੁਰੂ ਨਾਨਕ ਸਾਹਿਬ ਦੇ ਸਿੱਖ ਨੂੰ ਮਿਲ ਕੇ ਆਇਆ। ਬਾਅਦ ਵਿੱਚ ਕਹੇ ਉਹ ਇੱਕ ਡਾਕਟਰ ਸੀ, ਮੈਂ ਦਵਾ ਲੈਣ ਗਿਆ ਸੀ।
ਪਹਿਲਾਂ ਉਹ ਜ਼ੁਬਾਨ ਤੋਂ ਇਹ ਸ਼ਬਦ ਕਹੇ ਆਪਣੇ ਘਰ ਜਾ ਕੇ, ਮੈਂ ਅੱਜ ਇੱਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕਲਗੀਧਰ ਪਾਤਸ਼ਾਹ ਦੇ ਸਿੱਖ ਨੂੰ ਮਿਲ ਕੇ ਆਇਆ। ਬਾਅਦ ਵਿੱਚ ਕਹੇ ਵੀ ਉਹ ਇੱਕ ਟੀਚਰ ਸੀ, ਮੈਂ ਬੱਚਿਆਂ ਦੀ ਪੜ੍ਹਾਈ ਦੇ ਸੰਬੰਧ ਵਿੱਚ ਗਿਆ ਸੀ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਸਾਡੇ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ ਜਿਹੜੇ ਜੀਵਨ ਵਿੱਚੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਸਿੱਖੀ ਸਿਧਾਂਤ ਝਲਕਣਾ ਚਾਹੀਦਾ ਹੈ। ਮੈਨੂੰ ਖਿਮਾ ਕਰਿਓ, ਅੱਜ ਕਈ ਵਾਰੀ ਇਸ ਗੱਲ ਦਾ ਬੜਾ ਦੁੱਖ ਲੱਗਦਾ ਹੈ। ਬੰਦਾ ਕਹਿੰਦਾ ਵੀ ਦਸਤਾਰ ਵੀ ਬੰਨ੍ਹੀ ਸੀ, ਦਾੜਾ ਵੀ ਪ੍ਰਕਾਸ਼ ਸੀ, ਮੈਨੂੰ ਲੱਗਦਾ ਸੀ ਬੰਦਾ ਚੰਗਾ ਹੋਵੇਗਾ, ਪਰ ਉਹਨੇ ਕਰਮ ਬੜਾ ਮਾੜਾ ਕੀਤਾ, ਮੇਰੇ ਨਾਲ ਧੋਖਾਧੜੀ ਕਰ ਗਿਆ, ਮੇਰੇ ਨਾਲ ਖੋਹਾ ਖਿੰਦੀ ਕਰ ਗਿਆ, ਠੱਗੀ ਮਾਰ ਗਿਆ। ਇੱਥੇ ਸਾਡੇ ਧਰਮ ਨੂੰ ਢਾਹ ਲੱਗਦੀ ਹੈ। ਬੇਨਤੀ ਹੈ ਹਰ ਗੱਲ ਦਾ ਸਿੱਖ ਹੈ ਨਾ ਜਿਹੜਾ, ਮੈਂ ਤੁਹਾਨੂੰ ਬੇਨਤੀ ਕਰਾਂ, ਸਿੱਖ ਬੜਾ ਜ਼ਿੰਮੇਵਾਰ ਬੰਦਾ ਹੈ। ਸਿੱਖ ਐਵੇਂ ਨਹੀਂ ਬਣਾਇਆ ਹਜ਼ੂਰ ਨੇ, ਸਿੱਖ ਬਹੁਤ ਜ਼ਿੰਮੇਵਾਰੀ ਰੱਖਦਾ ਹੈ। ਇੱਕ ਸਿੱਖ ਬੱਚੀ, ਇੱਕ ਸਿੱਖ ਮਾਂ, ਇੱਕ ਸਿੱਖ ਭੈਣ, ਉਹ ਬੜੀ ਜ਼ਿੰਮੇਵਾਰੀ ਰੱਖਦੀ ਹੈ ਸਮਾਜ ਦੀ, ਆਪਣੇ ਧਰਮ ਦੀ, ਆਪਣੇ ਪਰਿਵਾਰ ਦੀ। ਅੱਜ ਬਦਕਿਸਮਤੀ ਹੈ ਸਾਡੀ, ਕੁਝ ਉਹ ਵੀ ਇਹੋ ਜਿਹੇ ਪੁਰਖ ਨੇ ਜਿਹੜੇ ਸਿੱਖੀ ਦੇ ਨਾਂ ਤੇ ਕਲੰਕ ਨੇ, ਮੈਨੂੰ ਖਿਮਾ ਕਰਿਓ, ਦਾਗੀ ਕੀਤਾ ਹੋਇਆ ਉਹਨਾਂ। ਬੇਨਤੀ ਮੈਂ ਤੁਹਾਨੂੰ ਕਹਿ ਰਿਹਾ ਸਾਂ, ਇੱਕ ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਪੜ੍ਹਾਓ ਚੰਗੀ, ਦੂਜਾ ਆਪਣੇ ਬੱਚਿਆਂ ਨੂੰ ਧਰਮ ਦੀ ਵਿੱਦਿਆ ਪੜ੍ਹਾਓ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਨਾਲ ਜੋੜਨਾ ਹੈ ਨਾ, ਉਹ ਬਚਪਨ ਤੋਂ ਹੀ ਜੋੜਨਾ ਸ਼ੁਰੂ ਕਰੋ। ਹਰ ਮਾਂ ਦਾ ਫਰਜ਼ ਬਣਦਾ ਹੈ, ਹਰ ਪਿਤਾ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਖੁਦ ਅੰਮ੍ਰਿਤ ਬਾਣੀ ਪੜ੍ਹਨ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਜੁੜਨ ਤੇ ਉਹ ਆਪਣੇ ਬੱਚਿਆਂ ਨੂੰ ਗੁਰੂ ਕੀ ਗੋਦ ਵਿੱਚ ਬਿਠਾਉਣ। ਕਈ ਵਾਰੀ ਅਸੀਂ ਵਕਤ ਨਿਕਲ ਜਾਂਦਾ ਹੈ ਤੇ ਜਦੋਂ ਉਹ ਬਚਪਨ ਵਿੱਚ ਅਸੀਂ ਜੋੜਦੇ ਨਹੀਂ, ਮੈਨੂੰ ਖਿਮਾ ਕਰ ਦਿਓ, ਤੇ ਭਰ ਜਵਾਨੀ ਤੇ ਆ ਕੇ ਜਦੋਂ ਬੱਚੇ ਮਨ ਮਰਜ਼ੀਆਂ ਕਰਦੇ ਨੇ ਤੇ ਫਿਰ ਮਾਂ ਬਾਪ ਆਖਦੇ ਜੀ ਹੁਣ ਅਰਦਾਸ ਕਰੋ। ਜਦੋਂ ਗੁਰੂ ਨੇ ਬਚਨ ਆਖਿਆ ਸੀ ਉਦੋਂ ਅਸੀਂ ਖਿਆਲ ਨਹੀਂ ਕੀਤਾ, ਜਦੋਂ ਗੁਰੂ ਨੇ ਸਾਨੂੰ ਸਮਝਾਇਆ ਸੀ ਉਦੋਂ ਅਸੀਂ ਖੁਦ ਗੁਰੂ ਕੀ ਗੋਦ ਵਿੱਚ ਨਹੀਂ ਬੈਠੇ, ਆਪਣੇ ਬੱਚਿਆਂ ਨੂੰ ਨਹੀਂ ਬਿਠਾਇਆ। ਕਿਉਂ ਨਹੀਂ ਬਿਠਾਇਆ? ਉਹ ਭਲਿਆ ਅੱਜ ਤੂੰ ਆਉਣਾ ਹੈ, ਤੂੰ ਕਦੀ ਗੁਰੂ ਦੀ ਸੁਣੀ ਹੈ? ਫਿਰ ਗੁਰੂ ਨੂੰ ਉਲਾਂਭੇ ਨੇ, ਮੈਂ ਅਰਦਾਸ ਕਰਵਾਈ ਸੀ ਮੇਰਾ ਪੁੱਤ ਨਸ਼ੇ ਤਿਆਗ ਦੇਵੇ, ਮੈਂ ਅਰਦਾਸ ਕਰਾਈ ਸੀ ਮਾੜੀ ਸੰਗਤ ਤਿਆਗ ਦੇਵੇ, ਇਹਨੇ ਛੱਡੀ ਕੋਈ ਨਹੀਂ। ਕਿੰਨੇ ਸਾਲਾਂ ਦਾ ਉਹਦਾ ਅਭਿਆਸ ਬਣ ਗਿਆ। ਮੈਂ ਤੁਹਾਨੂੰ ਬੇਨਤੀ ਕਹਿ ਰਿਹਾ ਹੱਥ ਜੋੜ ਕੇ, ਸਾਨੂੰ ਸਮਝਣ ਦੀ ਲੋੜ ਹੈ। ਇੱਕ ਮੈਂ ਬੇਨਤੀ ਤੁਹਾਨੂੰ ਹੋਰ ਕਹਿਣ ਲੱਗਿਆ, ਪਿੰਡਾਂ ਥਾਵਾਂ ਵਿੱਚ ਇਹ ਘੱਟ ਮਿਲਦਾ ਹੈ, ਹਜੇ ਕਈ ਥਾਵਾਂ ਤੇ ਬੜੀ ਕਿਰਪਾ ਹੈ, ਸ਼ਹਿਰਾਂ ਅੰਦਰ ਜਾਂ ਹੋਰ ਥਾਵਾਂ ਤੇ ਬਹੁਤ ਵਾਰੀ ਆਮ ਜਿਹੜੇ ਸਿੱਖ ਨੇ ਜਾਂ ਸਿੱਖ ਮਾਤਾਵਾਂ ਭੈਣਾਂ ਨੇ, ਉਹ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਬਹਿ ਕੇ ਵੀ ਬਾਣੀ ਪੜ੍ਹ ਲੈਂਦੇ ਨੇ, ਸਹਿਜ ਪਾਠ ਕਰ ਲੈਂਦੇ ਨੇ।
ਪਿੰਡਾਂ ਥਾਵਾਂ ਵਿੱਚ ਇਹ ਘੱਟ ਮਿਲਦਾ ਹੈ। ਮੈਂ ਵੀ ਪਿੰਡ ਵਿੱਚ ਰਹਿਣ ਵਾਲਾ, ਮੈਂ ਬੇਨਤੀ ਤਾਂ ਕਹਿਣ ਲੱਗਿਆ, ਨਹੀਂ ਭਲਿਓ, ਸਾਨੂੰ ਬਾਣੀ ਦੀ ਸੰਥਿਆ ਕਰਨੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਕਰਵਾਉਣੀ ਚਾਹੀਦੀ ਹੈ, ਸਾਡੀਆਂ ਮਾਵਾਂ ਮਾਤਾਵਾਂ ਭੈਣਾਂ ਨੂੰ ਗੁਰਬਾਣੀ ਦੀ ਸੰਥਿਆ ਕਰਨੀ ਚਾਹੀਦੀ ਹੈ, ਨੌਜਵਾਨਾਂ ਬਜ਼ੁਰਗਾਂ ਨੂੰ ਕਰਨੀ ਚਾਹੀਦੀ ਹੈ। ਉਹ ਰੁਮਾਲਾ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਬਹਿ ਕੇ ਗੁਰੂ ਕਾ ਹੁਕਮਨਾਮਾ ਲੈ ਸਕਦੇ ਹੋਣ, ਉਹ ਗੁਰੂ ਕੀ ਬਾਣੀ ਪੜ੍ਹ ਸਕਦੇ ਹੋਣ। ਹੈਰਾਨਗੀ ਦੀ ਗੱਲ ਹੈ, ਇਹ ਕੌੜਾ ਸੱਚ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਬਹਿਣ ਲੱਗੇ ਤੇ ਸ਼ਰਮ ਮਹਿਸੂਸ ਕਰਦੇ ਹਾਂ। ਮੈਨੂੰ ਖਿਮਾ ਕਰ ਦਿਓ, ਅਸੀਂ ਜਦੋਂ ਸ਼ਰਾਬ ਦੇ ਠੇਕੇ ਤੇ ਖਲੋਣਾ ਹੁੰਦਾ ਤੇ ਉਸ ਵੇਲੇ ਸਾਨੂੰ ਕੋਈ ਸ਼ਰਮ ਨਹੀਂ ਹੈ। ਆਹ ਅਸੀਂ ਰਸਤੇ ਵਿੱਚ ਆਉਂਦੇ ਹਾਂ, ਨਿਤ ਦਿਹਾੜੇ ਜਾਈਦਾ, ਕੱਲ੍ਹ ਰੋਜ਼ ਦੀ ਬਾਤ ਹੈ ਮੇਰਾ ਖਿਆਲ ਹੈ, ਜਾਂਦੇ ਹਾਂ ਤੇ ਦੋ ਗੱਡੀਆਂ ਤੇ ਨੌਜਵਾਨ ਖਲੋਤੇ ਨੇ ਸੜਕ ਦੇ ਕਿਨਾਰੇ ਕਰਕੇ, ਸ਼ਰਾਬ ਦੀਆਂ ਬੋਤਲਾਂ ਛੱਤ ਤੇ ਰੱਖੀਆਂ ਹੋਈਆਂ ਨੇ ਤੇ ਅਸੀਂ ਲੰਘਦੇ ਵਿਚਾਰ ਕਰਦੇ ਸਾਂ ਵੀ ਹੁਣ ਇਹਨਾਂ ਨੂੰ ਰੱਬ ਨਹੀਂ ਯਾਦ, ਇਹਨਾਂ ਨੂੰ ਇਵੇਂ ਲੱਗਦਾ ਵੀ ਅਸੀਂ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਪਹੁੰਚ ਗਏ। ਪਰ ਇਹਨਾਂ ਨੂੰ ਇਹ ਨਹੀਂ ਪਤਾ ਤੁਸੀਂ ਪੰਜਾਬ ਦੀ ਧਰਤੀ ਉਜਾੜੀ ਜਾ ਰਹੇ ਹੋ, ਤੁਸੀਂ ਆਪਣਾ ਜੀਵਨ ਵੀ ਉਜਾੜੀ ਜਾ ਰਹੇ ਹੋ।